ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਰਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅੱਜ ਗਿਆਰਾਂ ਵੱਜ ਗਏ ਜੀ ਵਲੌਗ ਸ਼ੁਰੂ ਨੂੰ, ਤੇ ਇੱਧਰ ਅੱਡੋ ਅੱਡ ਕੰਧਾਂ ਕੱਢ ਦਿੱਤੀਆਂ ਨੇ। ਅੱਜ ਹੈਗੀ ਦੋ ਤਰੀਕ, ਆਪਾਂ ਨੇ ਵਿਆਹ ਵੀ ਜਾਣਾ ਹੈ। ਤੇ ਸਰਦਾਰ ਜੀ ਗੱਡੀ ਸਾਫ਼ ਕਰ ਗਏ, ਹੁਣ ਨਹਾਉਣ ਲੱਗ ਗਏ ਹੋਣਗੇ। ਗੱਡੀ ਸਾਫ਼ ਕਰ ਗਏ, ਨਹਾਉਣ ਲੱਗ ਗਏ ਹੋਣਗੇ। ਕੱਪੜੇ ਲਿਆਵਾਂ ਕੱਢ ਕੇ ਇਹਨਾਂ ਦੇ। ਤੇ ਅੱਜ ਜਾਣਾ ਜੀ ਵਿਆਹ। ਮੇਥਾਂ ਦੀ ਭਾਜੀ ਕਰਾਂਗੇ, ਮੇਥੇ ਡੋਡੇ ਹੋਏ ਪਏ ਨੇ। ਹਾਲੋਂ ਤੇ ਮੇਥੇ ਦੀ ਮਿਕਸ। ਕੱਪੜੇ ਕੁੱਪੜੇ ਮੈਂ ਧੋ ਦਿੱਤੇ ਨੇਗੇ। ਤੇ ਇਹ ਨਾ ਮੇਰਾ ਸੂਟ ਮਗਰੋਂ ਲਾਹਿਆ ਸੀ ਜਿਹੜਾ, ਉਹ ਵਾਰਾ ਪਾਣੀ ਕੱਢਦਾ ਨਹੀਂ। ਲੋ ਜੀ, ਆਪਾਂ ਹੁਣ ਦੱਸ ਦਿੰਦੇ ਆ, ਆਹ ਬਣੂਗਾ ਇੱਧਰਲੇ ਪਾਸੇ ਕਮਰਾ, ਮੱਝਾਂ ਵਾਲੇ ਬਰਾਂਡੇ ਸਾਈਡ। ਐਡਾ ਵੱਡਾ, ਕਾਫੀ ਵੱਡਾ ਹੋ ਗਿਆ ਇਹ। ਆਹ ਗੱਡੀ ਨੂੰ ਕਰ ਦਿੱਤਾ, ਹੁਣ ਤੁਹਾਨੂੰ ਪਤਾ ਲੱਗ ਗਿਆ ਹੋਣਾ। ਕਮੈਂਟਾਂ 'ਚ ਕਹਿੰਦੇ ਸਾਨੂੰ ਤਾਂ ਕੋਈ ਭੇਤ ਨਹੀਂ ਆਉਂਦਾ ਹੈਗਾ, ਅੱਜ ਭੇਤ ਆ ਗਿਆ ਹੋਣਾ। ਆਹ ਆਪਣੀ ਗੱਡੀ ਲਈ ਜਗ੍ਹਾ, ਆਹ ਆਪਣਾ ਸ਼ੈੱਡ ਬਣੂਗਾ ਵਾਧੂ ਘਾਟੂ ਢੋਲ ਟੱਪੇ ਧਰਨ ਨੂੰ। ਠੀਕ ਹੈ ਜੀ। ਲੋਕਾਂ ਨੇ ਦਸ ਸਾਢੇ ਦਸ ਵਾਲੀ ਚਾਹ ਪੀ ਲਈ ਹੈ ਤੇ ਸੁਖਮਨ ਹੋ ਰਹੀਆਂ ਹੋ ਰਹੀਆਂ ਨੇ ਤਿਆਰ ਅੰਦਰ, ਤੇ ਆਪਾਂ ਵੀ ਤਿਆਰ ਹੁੰਨੇ ਆਂਗੇ। ਤੁਹਾਨੂੰ ਇੰਨਾ ਕੁ ਦੱਸ ਦਿੱਤਾਗਾ। ਹੁਣ ਹੋਣ ਲੱਗਾ ਜੀ ਤਿਆਰ, ਤੇ ਮੇਰਾ ਸੂਟ ਸਿਲਾਈ ਹੋ ਕੇ ਆ ਗਿਆ, ਤੇ ਆਪਾਂ ਨਵਾਂ ਸੂਟ ਪਾਵਾਂਗੇ। ਤੇ ਇਸ ਤਰ੍ਹਾਂ ਬਹੁਤ ਸੋਹਣਾ ਹੋ ਕੇ ਆਇਆ, ਸਿਲਾਈ ਬਹੁਤ ਸੋਹਣੀ ਕੀਤੀ ਹੈ ਭਾਈ ਨੇ। ਇਹ ਕਲਰ ਮੈਂ ਕਦੇ ਨਹੀਂ ਪਾਇਆ, ਤੁਸੀਂ ਵੀ ਮੇਰੇ ਵੀਡੀਓ 'ਚ ਦੇਖ ਰਹੇ ਹੁੰਦੇ ਹੋ, ਹੋਰ ਰੰਗ ਹੁੰਦੇ ਨੇ। ਮੇਰੀ ਭਰਜਾਈ ਕਹਿੰਦੀ ਤੂੰ ਗੂੜਾ ਸੂਟ ਨਹੀਂ ਲੈਂਦੀ ਭੈਣੇ, ਤੂੰ ਗੂੜਾ ਸੂਟ ਨਹੀਂ ਲੈਂਦੀ, ਸੋਹਣਾ ਲੱਗੂ ਮੇਰੇ ਗੂੜਾ, ਗੂੜੇ ਗੂੜੇ ਲਿਆ ਕਰ ਕਹਿੰਦੀ। ਲੋ ਅੱਜ ਮੇਰੀ ਭਰਜਾਈ ਦੇ ਕਹਿਣ ਤੇ ਮੈਂ ਗੂੜਾ ਕਲਰ ਲੈ ਲਿਆ। ਉਹ ਤਾਂ ਇਹਨੂੰ ਵੀ ਫਿੱਕਾ ਕਹੋ, ਗੂੜੇ ਗੁਲਾਬੀ, ਲਾਲ, ਨਾਭੀ, ਸੰਗਤਰੀ ਐਵੇਂ ਦੇ ਪਾਉਂਦੀ ਹੈ। ਲੋ ਜੀ।
ਚਾਚਾ ਸਤਿ ਸ਼੍ਰੀ ਅਕਾਲ। ਆ ਗਈ। ਕੀ ਖਾਣੀ ਆ? ਬਰਡ
ਹੋ ਗਿਆ ਹਨਾ, ਲਿੱਸਾ ਵਾਲਾ ਹੋ ਗਿਆ।
ਇਹ ਫੋਟੋ ਖਿੱਚੀ ਜਿਹੜਾ ਤੇ
ਨੀ ਮੈਂ ਮਰ ਜਾਨੀ, ਮੇਰੀ ਦੋਹਤੀ ਦਾ ਸੂਟ, ਨੀ ਮੈਂ ਮਰ ਜਾਨੀ। ਫੇਰ ਮੇਰਾ ਅੱਜ ਝੱਟ ਲੱਗ ਗਈ। ਬਿਮਾਰ ਤਾਂ ਨਹੀਂ ਹੁੰਦੀ ਨਾ? ਛੋਟੇ ਤੇ ਤਾਂ ਪਾਪਾ ਨੂੰ ਪਾਪਾ ਨੂੰ ਦਹੀਂ ਨਹੀਂ ਖਿਲਾਇਆ, ਮੈਂ ਅੱਜ ਬਿਮਾਰ ਹੋ ਗਈਆਂ।
ਗੋਲ ਖਾ ਦੇ ਦੇ ਤੇ
ਕਰਦੀਆਂ ਨਹੀਂ ਪਾਪਾ ਨੂੰ ਫੜਾ ਦਿੰਦੇ ਸੀ।
ਬਾਈ ਤੁਹਾਡਾ ਸੁਰਮਾ ਨਿਕਲ ਗਿਆ।
ਇਹ ਸਿਰਦੇ ਪੁੱਤ, ਉੱਥੇ ਚੀਜ਼ੀ ਖਾਇਓ ਸਿਰਦੇ ਵਿਆਹ ਤੇ।
ਹੋ ਗਿਆ, ਮੈਂ ਤਾਂ ਲਾ ਲਿਆ, ਲਿਆਈ।
ਲੰਬਾ ਸਾਡੇ
ਆਹ ਫਰੈਂਚ।
ਹਾਂ, ਰੁਕੀ ਹੋ ਗਿਆ।
ਆ ਹੋ ਗਿਆ।
ਮੈਂ ਕਰਾਂ ਫਰੈਂਚ। ਬਸ ਬਸ, ਕਿੰਨੀ ਸੋਹਣੀ ਲੈ ਕੇ ਆਈ ਆ।
ਟਾਈਮ ਬਾਹਲਾ ਲੱਗ ਜੂ ਹੁਣ।
ਇਹਨੂੰ ਲਾ ਕੇ ਜਿਸਨੇ ਖੋਈ ਲਈ, ਪਰ ਬੈਗ ਚ ਪਾਈ ਮੈਨੂੰ ਤਾਂ ਲੱਭੀ ਨਹੀਂ ਮੁੜ। ਲੱਭ ਤਾਂ ਜਾਊ।
ਉਹ ਉਹ ਆ ਗਿਆ ਤੇ ਮੈਨੂੰ ਲੱਗਦਾ ਬੂਟ ਜਰਾਬਾਂ ਕਿਹੜੇ ਪਾਏ?
ਕੌਣ ਨੇ?
ਲੋ ਨਬੀ ਹੋਰਾਂ ਕਈ ਗੱਡੀ ਆ ਤੁਹਾਡੀ, ਉਹ ਖੜੀ ਆ, ਸਾਡੀ ਕੱਢਦੇ ਆ। ਸਾਨੂੰ ਅਸੀਂ ਕਾਹਲੀ ਨਾਲ ਆਉਣਾ ਮਾੜਾ ਜਿਹਾ ਅਸੀਂ ਵੀ।
ਪਾਪਾ ਜੀ ਦੇਖੋ ਕਿਵੇਂ ਬੈਠੇ ਨੇ।
ਤੁਸੀਂ ਵੀ ਸੱਚ ਵਿਆਹ ਦੀ ਤਿਆਰੀ ਕਰਨੀ ਹੋਊ ਹਨਾ ਤਿਆਰੀ?
ਹੋਰ ਅਸੀਂ ਵੀ ਕਾਹਲੀ ਨਾਲ ਹੀ ਆਵਾਂਗੇ। ਅਸੀਂ ਭੂਆ ਕੇ ਨਾਲ ਬੈਠ ਜਾਂਗੇ।
ਠੀਕ ਆ, ਇੱਧਰ ਦੀ ਚੱਲਾਂਗੇ। ਲੋ ਜੀ, ਆਪਾਂ ਚੱਲ ਪਿਆ ਵਿਆਹ ਹੁਣ ਤੇ ਟਾਈਮ ਆ ਬਾਰਾਂ ਵੱਜ ਗਏ ਨੇ ਤੇ ਵਿਆਹ ਜਾਂਦੇ ਆਂਗੇ। ਤੁਹਾਨੂੰ ਪਤਾ ਹੀ ਆ ਅੱਜ ਵਿਆਹ ਦਾ ਦਿਨ ਹੈਗਾ ਤੇ ਪੈਲਸ 'ਚ ਹੀ ਜਾਵਾਂਗੇ। ਤੇ ਅਹ ਸੁਖਮਨ ਹੋਰੀਆਂ ਬਹਿ ਗਈਆਂ ਨੇ ਆਮਣੀ ਨਾਲ ਤੇ ਤਿੰਨੇ ਗੱਡੀਆਂ ਇਕੱਠੀਆਂ ਹੋ ਗਈਆਂ, ਉਹਨਾਂ ਵਾਲੀ ਵੀ, ਨਵੀਂ ਵਾਲੀ ਵੀ, ਸੁਖਵਿੰਦਰ ਤੇ ਆਮਣੀ ਵੀ ਇੱਧਰ ਹੀ ਆ ਗਏ ਸੀਗੇ ਤੇ ਅਸੀਂ ਥੋੜੇ ਜਿਹਾ ਮਗਰ ਰਹਿ ਗਏ ਕਿਉਂਕਿ ਅਸੀਂ ਬਾਹਰ ਬੂਰ ਡਾਉਣ ਲੱਗ ਗਏ ਕਿਉਂ ਉਹ ਕਹਿੰਦੇ ਅਸੀਂ ਭੂਆ ਜੀ ਹੋਰਾਂ ਨਾਲ ਬੈਠਣਾ। ਮੈਂ ਕਿਹਾ ਚੱਲ ਤੁਸੀਂ ਭੂਆ ਜੀ ਹੋਰਾਂ ਨਾਲ ਬਹਿ ਜਾਓ ਤੇ ਪ੍ਰਭਲੀਨ ਤੇ ਅਮਾਨ ਤਾਂ ਉਹਨਾਂ ਨਾਲ ਬਹਿ ਗਈਆਂ, ਨਵੀਂ ਹੋਰਾਂ ਨਾਲ।
ਉਹ ਜਾਂਦੇ ਨੇ।
ਹਾਂ, ਐ ਅੱਡੋ ਅੱਡ ਜਿਹੇ ਹੋ ਗਏ ਇਸ ਕਰਕੇ। ਬਸ ਨੇੜੇ ਹੀ ਹੈਗਾ, ਚੀਮਿਆਂ ਦੇ ਵਿੱਚ ਹੀ ਹੈ ਵੀਰ ਪੈਲਸ ਵੀ, ਨਾਲ ਪਿੰਡ 'ਚ ਹੀ ਹੈਗੀ। ਦਸ ਮਿੰਟਾਂ ਦਾ ਵੀਹ ਦਾ ਰਾਹ ਹੈਗਾ। ਆਪਾਂ ਹੁਣ ਵਗ ਜਾਂਦੇ ਹਾਂ। ਬਾਰਾਂ ਵੱਜ ਗਏ, ਬਾਰਾਂ ਤੋਂ ਉੱਤੇ ਹੋ ਗਿਆ ਟਾਈਮ ਕਿਉਂਕਿ ਇਦੋਂ ਪਹਿਲਾਂ ਤਾਂ ਬਰਾਤ ਵੀ ਨਹੀਂ ਆਉਂਦੀ ਹੈਗੀ ਹੁਣ, ਇਸ ਕਰਕੇ ਹੋ ਜਾਂਦੀ ਨੇ ਉਹਨਾਂ ਨੇ ਗੱਡੀਆਂ ਜੇ ਨਾ।
ਹੂੰ, ਆ ਜਾਂਦੀਆਂ ਨੇ ਇਕੱਠੇ ਦੀਆਂ।
ਜੀ ਆ ਸਾਡਾ।
ਸੋਹਣਿਆਂ ਤੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆਂ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆਂ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਤੋਂ ਲੰਬੇ ਤੇਰੇ ਜੱਗ ਦੇ ਝਮੇਲੇ, ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਗੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ, ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ। ਗੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੋਣਾ ਪੱਲੇ ਪੈ ਜੂਗਾ ਜੇ ਆਵੇਂਗਾ ਕਿ ਵੇਲੇ, ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਦਿਲ ਕਰੇ ਤੈਨੂੰ ਬਾਹਾਂ ਵਿੱਚ ਲੈ ਕੇ ਰੋਲ, ਤੇਰੇ ਹੱਥਾਂ 'ਚ ਮੂੰਹ ਆਪਣਾ ਲੁਕੋ ਲਵਾਂ। ਦਿਲ ਕਰੇ ਤੈਨੂੰ ਬਾਹਾਂ ਵਿੱਚ ਲੈ ਕੇ ਰੋ ਲਵਾਂ, ਤੇਰੇ ਹੱਥਾਂ 'ਚ ਮੂੰਹ ਆਪਣਾ ਲੁਕੋ ਲਵਾਂ। ਤੇਰਾ ਉਹੀਓ ਹੱਥ ਮੇਰੇ ਵਾਲਾਂ ਵਿੱਚ ਖੇਲੇ, ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਸ਼ਿਕਵੇ ਸ਼ਿਕਾਇਤਾਂ ਨਾਲ ਦੱਬ ਲਿਆ ਪਿਆਰ ਨੂੰ, ਭੁੱਲ ਗਏ ਉਹ ਸੋਹਣਿਆ।
ਕਦੇ ਨਾ ਦੇ ਵਪਾਰ। ਸ਼ਿਕਵੇ ਸ਼ਿਕਾਇਤਾਂ ਨਾਲ ਦੱਬ ਲਿਆ ਪਿਆਰ ਨੂੰ, ਭੁੱਲ ਗਏ ਉਹ ਸੋਹਣਿਓ ਦਿਲਾਂ ਦੇ ਵਪਾਰ ਨੂੰ। ਹੱਥਾਂ ਦੀ ਇਹ ਮੈਲ ਤੱਕੀ ਛੱਡ ਪੈਸੇ ਧੇਲੇ, ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਉਹ ਜਦੋਂ ਅੱਖੀਆਂ ਨੇ ਅੱਖੀਆਂ ਤੱਕੀਆਂ ਵੇ, ਅੱਖੀਆਂ ਕੁਝ ਵੀ ਸਮਝ ਨਾ ਸਕੀਆਂ, ਸਮਝ ਨਾ ਆਈ ਵੇ ਜਿੰਦ ਜਾਨ ਲੁਟਾ ਬੈਠੇ। ਫੁੱਲਾਂ ਜਿਹਾ ਦਿਲ ਆਪਣਾ, ਦਿਲ ਆਪਣਾ ਵੇ ਤੇਰੇ ਨੈਣਾਂ ਚ ਗੁਆ ਬੈਠੇ। ਫੁੱਲਾਂ ਜਿਹਾ ਦਿਲ ਆਪਣਾ ਵੇ ਤੇਰੇ ਨੈਣਾਂ ਚ ਗੁਆ ਬੈਠੇ। ਕਦੇ ਨਿਉ ਨਾ ਲੱਗਦੇ ਜ਼ੋਰੀ, ਕਦੇ ਨਿਉ ਨਾ ਲੱਗਦੇ ਜ਼ੋਰੀ, ਲਾਈਆਂ ਕੁੱਲ ਦੁਨੀਆ ਤੋਂ ਚੋਰੀ, ਲੁਕ ਲੁਕ ਲਾਈਆਂ ਵੇ ਹੁਣ ਜੱਗ ਤੋਂ ਨਾ ਰਹੀਆਂ ਖੁਸ਼ੀਆਂ। ਤੇਰੇ ਤੇਰੇ ਪਿਆਰ ਦੀਆਂ, ਪਿਆਰ ਦੀਆਂ ਵੇ ਗੱਲਾਂ ਲੱਗ ਜਾਂਦੀਆਂ, ਬੀਬਾ ਸਾਡੇ ਪਿਆਰ ਦੀਆਂ ਵੇ ਗੱਲਾਂ ਕਰੋ ਕਰੀ ਜਾ ਮੁੰਡਿਆਂ। ਗੱਲਾਂ ਦਿਲ ਦੀਆਂ ਦਿਲ ਵਿੱਚ ਰੱਖੀਆਂ।
ਅਸੀਂ ਤਾਂ ਰੁਕਣ ਨੂੰ ਤਿਆਰ ਆ, ਜੇ ਪਿੱਛੇ ਰੁਕਣਾ ਬੜਾ ਅੱਗੇ ਜਾ, ਅੱਗੇ ਜਾ ਵੀਰੇ, ਅੱਗੇ ਜਾ, ਆ ਜਾ। ਸੁਣ ਕੇ ਸੁਣ ਕੇ ਸੁਣ ਕੇ, ਕੋਈ ਨਹੀਂ ਕੋਈ ਨਹੀਂ ਕੋਈ ਨੀ, ਸੁਣ ਕੇ ਠੀਕ ਹੈ ਨਾ ਬਾਈ। ਹੋਣਾ ਮੁਬਾਰਕਾਂ, ਤੂੰ ਬਾਈ ਵਾਲਾ ਹੋ ਗਿਆ, ਪਹਿਲਾਂ ਨਾਲੋਂ ਬੀਜੀ ਬੀਜੀ ਵਾਲਾ ਹੋ ਗਿਆ। ਬਾਹਰ ਅੰਦਰ ਨਹੀਂ ਜਾਣ ਤੈਨੂੰ ਦੇਣਾ, ਪਾਪੜਾ ਸ਼ਹਿਰ ਤੱਕ ਜਾਣ ਨਹੀਂ ਦੇਣਾ, ਉੱਤੇ ਕਾ ਸਮਾਂ ਲੱਗਿਆ ਗਿਆ। ਡਰ ਰੱਖਣਾ ਓ ਯਾਰਾਂ ਦੇ ਗਰੁੱਪ ਵਿੱਚ ਬੱਲੀ। ਉਹ ਫ੍ਰੀ ਦਾ ਫ੍ਰੀ ਦਾ ਜੀ ਫ੍ਰੀ ਦਾ ਫ੍ਰੀ। ਆ ਬੋਲੀਆਂ ਦਾ ਬੋਲੀਆਂ ਪਾਉਣ ਵਾਸਤੇ ਟੈਨਸ਼ਨ ਨਾ ਲਓ। ਕੀ ਕਹਿੰਦੇ? ਲੈ ਵਿਆਹ ਤਾਂ ਤੇਰਾ ਹੋ ਗਿਆ ਵੀਰਿਆ, ਵਿਆਹ ਤਾਂ ਤੇਰਾ, ਲੈ ਵਿਆਹ ਤਾਂ ਤੇਰਾ ਹੋ ਗਿਆ ਵੀਰਿਆ, ਹੁਣ ਬਾਪੂ ਨਾ ਬੋਲੇ ਆ ਪਹਿਲਾਂ ਮੇਗਾ ਮੁੱਕੀ ਮੱਖਣੀ ਛੋਲੇ। ਹਾਂਜੀ ਬਾਈ ਜੀ, ਤੁਹਾਡੇ ਮੈਡਮ ਤੁਹਾਨੂੰ ਪਤਾ ਕੀ ਕਰੀਏ? ਹਾਂ, ਮੇਰੇ ਦਿਲ ਵਿੱਚ ਤੂੰ, ਮੇਰੇ ਦਿਲ ਵਿੱਚ, ਮੇਰੇ ਦਿਲ ਵਿੱਚ ਵਸਦਾ ਤੂੰ, ਤੂੰ ਵਿੱਚ ਵਸਦਾ।
ਲੈ ਬਈ, ਅਸੀਂ ਇੰਨੀ ਭੀੜ 'ਚ ਖੜੇ ਆ, ਇੰਨੀ ਭੀੜ ਲੱਗੀ ਖੜੀ ਆ।
ਪੈਸੇ ਦੇਣ ਵਾਸਤੇ ਲਾਈਨ 'ਚ ਲੱਗੇ ਹੋਏ ਆ।
ਲੋ ਜੀ, ਸ਼ਗਨ ਪਾਉਣ ਤੋਂ ਬਾਅਦ ਰੋਟੀ ਖਾਣੀ ਆ। ਹੁਣ ਤੁਸੀਂ ਕੈਮਰੇ ਸਾਹਮਣੇ ਹੋ ਭਾਈ, ਹੁਣ ਤੁਸੀਂ ਕੈਮਰੇ ਸਾਹਮਣੇ ਹੋ। ਆਹ ਦੇਖੋ ਕਿੰਨਾ ਖਾਓਗੇ। ਭਾਈ, ਅਸੀਂ ਸਲਾਮੀ ਪਾਈ ਆ, ਸਲਾਮੀ। ਉਹ ਚਾਰ ਵਾਰ ਪਾਉਣ ਲੱਗਿਆ, ਸੁੱਟੀ ਹੋਈ ਆ ਵਿਚਾਰੀ ਨੂੰ।
ਹਾਂ, ਚਾਰ ਵਜੇ ਧੱਕੇ ਨਾਲ ਸਲਾਮੀ ਲੈਣ ਲਾਏ ਨੇ।
ਹੋਰ ਹੁਣ ਕਹਿ ਕੇ ਮਾਰੀ ਚੱਕਰ ਚੱਲਦੇ।
ਉਹ ਸਲਾਮੀ ਲੈਣ
ਸਲਾਮੀ ਲੈਣ ਜੀ।
ਉਹ ਸਾਨੂੰ ਜਾਣੇ ਨਾ ਉਹ ਮੂਵੀ ਜਲ ਨੂੰ ਮੈਂ ਕਿਹਾ, ਮਾਂ ਜਾ ਕੇ, ਮੈਂ ਕਿਹਾ ਯਾਰ ਮਾੜਾ ਮੋਟਾ ਤਾਂ ਮਾੜਾ ਮੋਟਾ ਸੋਚ ਟਾਈਮ
ਅੱਠ ਵਜੇ ਤੋਂ ਪਹਿਲਾਂ ਨਹੀਂ ਕੋਈ ਤੁਰਦਾ।
ਰਾਈ ਵੀ ਪੁੱਤ, ਰਾਈ ਵੀ।
ਕਹਿੰਦਾ ਜੀ ਟਾਈਮ- ਮੈਂ ਕਹਿੰਦਾ ਮੁੰਡਾ ਵਗ ਗਿਆ ਜੀ। ਮੈਂ ਕਿਹਾ ਮੁੰਡਾ ਤਾਂ ਵਗ ਗਿਆ, ਤੂੰ ਆਪ ਵੀ ਸੋਚ ਮਾੜਾ ਮੋਟਾ। ਹਾਂ, ਤੂੰ ਤਾਂ ਮਹਾਂ ਦੇ ਪੈਸੇ ਬਣਾਉਣ ਤੇ ਮੈਂ ਇੱਧਰ ਮਹਾਂ ਨਾਲ ਤਾਂ ਮੁੜੀ ਜਾਂਦੇ ਨੇ ਬੰਦੇ, ਨਾਲੇ ਅਗਲੇ ਦਾ ਨੁਕਸਾਨ ਹੋਈ ਜਾਂਦਾ।
ਨੁਕਸਾਨ ਹੋਈ ਜਾਂਦਾ।
ਨਾਲੇ ਐਂ ਦੀ ਬੋਤਲਾਂ ਦੀ ਬੋਤਲਾਂ ਦੁਬਾਰੇ ਟਿਕਣ ਲੱਗ ਗਏ, ਤੀਜੀ ਵਾਰ ਟਿਕਣ ਲੱਗ ਗਏ ਨੇ ਬੋਤਲਾਂ।
ਨਾ, ਸਾਡੇ ਕੱਪੜੇ ਪਾ ਲਓ ਜੀ, ਸਾਡੇ ਕੱਪੜੇ ਪਾ ਲਓ ਜੀ, ਹਨਾ? ਸਾਡੇ ਕੱਪੜੇ ਪਾ ਲਓ।
ਖਾਣਾ।
ਇੰਨੇ ਵੱਡੇ।
ਡੱਬੇ ਦੇ ਤੇ ਤੁਹਾਨੂੰ।
ਇੰਨੇ ਵੱਡੇ ਤਾਂ ਛੋਟੇ ਜਿਹੇ ਕੱਪੜੇ ਨੇ।
ਇਹ ਤੇ ਉਹਨਾਂ ਨੂੰ।
ਕਿਹਨਾਂ?